ਕਿਤਾਬਾਂ ਦਾ ਲੰਗਰ ਲਾਇਆ ਗਿਆ, ਇਹ ਮਨ ਦੇ ਵਿੱਚ ਸੋਚ ਕਿਵੇਂ ਆਈ ਕਿ ਕਿਤਾਬਾਂ ਦਾ ਲੰਗਰ ਲਾਈਏ?
ਜੋ ਸੰਗਤ ਗੁਰਬਾਣੀ ਇਤਿਹਾਸ ਨਾਲ ਜੁੜ ਸਕੇ, ਆਪਣੇ ਆਸ਼ੇ ਨਾਲ ਜੁੜ ਸਕੇ, ਤਾਂ ਵੱਧ ਤੋਂ ਵੱਧ ਲਾਭ ਜਿਹੜਾ ਲਿਆ ਜਾ ਸਕੇ। SAF INTERNATIONAL ਵੱਲੋਂ ਮੇਨ ਮਿਸ਼ਨ ਸਾਡਾ ਲੋੜਵੰਦ ਬੱਚੇ ਪੜ੍ਹਾਉਣਾ ਆ। ਜਿਹੜੇ ਬੱਚੇ ਨਹੀਂ ਪੜ੍ਹ ਸਕਦੇ ਹੁੰਦੇ, ਉਹ ਸਾਡੇ ਨਾਲ ਸੰਪਰਕ ਕਰਦੇ ਆ ਤੇ ਲਗਭਗ 1650 ਬੱਚਾ ਜਿਹੜਾ ਵਾ ਨਾ ਲੋੜਵੰਦ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ। ਸਿੱਖੀ ਅਵੇਅਰਨੈਸ ਫਾਊਂਡੇਸ਼ਨ ਵੱਲੋਂ, SAF INTERNATIONAL ਵੱਲੋਂ ਹੀ ਸਿਕਲੀਗਰ ਸਿੱਖਾਂ ਦਾ ਇੱਕ ਪਿੰਡ ਪਸ਼ੌਰੀ ਆ, ਪੂਰੇ ਪਿੰਡ ਦੇ ਬੱਚਿਆਂ ਨੂੰ ਪੜ੍ਹਾਈ ਦਾ ਪ੍ਰਬੰਧ ਕੀਤਾ। ਜਿੱਥੇ ਜਿੱਥੇ ਉਹਨਾਂ ਇਲਾਕਿਆਂ 'ਚ ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਉੱਥੇ ਪਾਣੀ ਦੇ ਬੋਰ ਕਰਾ ਕੇ ਦਿੱਤੇ ਗਏ ਆ। ਸਮੇਂ-ਸਮੇਂ ਤੇ ਜਦੋਂ ਕਿਤੇ ਕੁਦਰਤੀ ਆਫਤਾਂ ਆਉਂਦੀਆਂ ਵਾ, ਉੱਥੇ ਵੀ SAF INTERNATIONAL ਆਪਣਾ ਬਣਦਾ ਵੱਧ ਚੜ੍ਹ ਕੇ ਯੋਗਦਾਨ ਪਾਇਆ ਜਾਂਦਾ ਆ। ਸਾਡਾ ਮਿਸ਼ਨ ਲੋੜਵੰਦਾਂ ਦੀ ਮਦਦ ਕਰਨਾ ਆ ਤੇ ਸੰਗਤ ਦੀ ਸੇਵਾ ਕਰਨਾ ਆ।
ਜਿਵੇਂ ਨੌਜਵਾਨੀ ਆ, ਨੌਜਵਾਨੀ ਬਾਹਰ ਦਾ ਰੁੱਖ ਬਹੁਤ ਕਰਦੀ ਹੈ, ਇੱਥੇ ਰਹਿ ਕੇ ਕੰਮ ਬਹੁਤ ਘੱਟ ਕਰਦੇ ਨੇ, ਪਰ ਤੁਸੀਂ ਇੱਥੇ ਕੰਮ ਦੇ ਨਾਲ ਨਾਲ ਸੇਵਾ ਵੀ ਕਰਨ ਲੱਗੇ।
ਇਹ ਆਪਣੀ ਜਿਹੜੀ ਧਰਤੀ ਆ ਪੰਜਾਬ ਦੀ, ਚੱਪਾ ਚੱਪਾ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਆ ਨਾ। ਇੰਨੀ ਸੋਹਣੀ ਧਰਤੀ ਜਿੱਥੇ ਸਾਰੇ ਕਿਸਮ ਦਾ ਅਨਾਜ, ਪਾਣੀ ਸੋਹਣਾ, ਹਵਾ, ਸਾਰਾ ਕੁਝ ਇੱਥੇ ਵਧੀਆ। ਤੇ ਸਾਡੀ ਪੀੜ੍ਹੀ ਦੇ ਵਿੱਚ ਤਾਂ ਕਾਫੀ ਜ਼ਿਆਦਾ ਘਟ ਗਏ ਇੱਥੇ। ਜਿਹੜੇ ਨਵੇਂ ਬੱਚੇ ਆ, ਹੁਣ ਕੁਝ ਵਿਦੇਸ਼ ਨੇ ਵੀ, ਦੇਸ਼ਾਂ ਨੇ ਸਖਤ ਕਰਤੇ ਰੂਲ ਆਪਦੇ, ਤੇ ਪਰ ਹੁਣ ਮੋੜਾ ਪੈ ਚੁੱਕਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੇ ਆ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ। ਸ਼ਹੀਦੀ ਜੋੜ ਮੇਲ ਦਾ ਪਹਿਲਾ ਦਿਨ ਹੈ, ਪਹਿਲੀ ਇਹ ਉਹ ਘੜੀ ਸੀ ਜਦੋਂ ਸੂਬਾ ਸਰਹੰਦ ਦੇ ਮੂਹਰੇ ਪੇਸ਼ੀ ਸੀ। ਅੱਜ ਹੁਣ ਸ਼ਾਮ ਪੈਣੀ ਸ਼ੁਰੂ ਹੋ ਗਈ ਆ, ਤਾਂ ਦੂਸਰੀ ਰਾਤ ਠੰਡੇ ਬੁਰਜ ਦੇ ਵਿੱਚ ਉਹ ਛੋਟੇ ਫਰਜ਼ੰਦ ਅਤੇ ਮਾਤਾ ਗੁਜਰ ਕੌਰ ਬਿਤਾਉਣਗੇ। ਸੋ ਇੱਥੇ ਜਿਹੜੇ ਭਾਂਤ ਭਾਂਤ ਦੇ ਸਿੱਖ ਸੰਗਤਾਂ ਦੇ ਵੱਲੋਂ ਲੰਗਰ ਲਾਏ ਗਏ ਨੇ, ਜਿਹੜੇ ਬਲੱਡ ਕੈਂਪ ਲੱਗੇ ਹੋਏ ਨੇ, ਦਵਾਈਆਂ ਦੇ ਲੰਗਰ ਚੱਲ ਰਹੇ ਨੇ, ਖਾਣ ਪਾਣ ਦੇ ਲੰਗਰ ਚੱਲ ਰਹੇ ਨੇ। ਉੱਥੇ ਹੀ ਇੱਕ ਲੰਗਰ ਹੋਰ ਜਿਹੜਾ ਸਾਨੂੰ ਦਿਖਿਆ, ਉਹ ਹੈ ਇਤਿਹਾਸ ਦਾ ਲੰਗਰ, ਸੋਚ ਦਾ ਲੰਗਰ, ਨਵੀਂ ਪੀੜ੍ਹੀ ਲਈ ਲੰਗਰ। ਕਿਉਂਕਿ ਇਹ ਲੰਗਰ ਹੈ ਜਿਹੜਾ ਉਹ ਕਿਤਾਬਾਂ ਦਾ ਲੰਗਰ ਹੈ, ਸਿੱਖ ਇਤਿਹਾਸ ਦਾ ਲੰਗਰ ਹੈ, ਜਿਸ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੇ ਨਵੇਂ ਇਤਿਹਾਸ ਦੇ ਨਾਲ ਜੋੜਨ ਲਈ ਕਿਤਾਬਾਂ ਦਾ ਲੰਗਰ ਲਾਇਆ ਗਿਆ। ਸੋ ਆਪਾਂ ਕਰਦੇ ਹਾਂ ਗੱਲਬਾਤ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਇਹ ਕਿਤਾਬਾਂ ਦਾ ਲੰਗਰ ਲਾਇਆ ਗਿਆ, ਇਹ ਮਨ ਦੇ ਵਿੱਚ ਸੋਚ ਕਿਵੇਂ ਆਈ ਕਿ ਕਿਤਾਬਾਂ ਦਾ ਲੰਗਰ ਲਾਈਏ?
ਇਹ ਵੀਰ ਜੀ, ਹਰ ਸਾਲ ਹੀ ਇੱਥੇ ਇਤਿਹਾਸਕ ਦਿਹਾੜੇ ਦੇ ਉੱਤੇ SAF INTERNATIONAL ਸੇਵਾ ਦੇ ਕਾਰਜ ਕੀਤੇ ਜਾਂਦੇ ਆ, ਦੁੱਧ ਦੀ ਸੇਵਾ। ਇਸ ਦੇ ਨਾਲ ਨਾਲ ਗੁਰਬਾਣੀ ਦੇ ਇਤਿਹਾਸ ਦੀਆਂ ਕਿਤਾਬਾਂ ਦਾ ਵੀ ਲੰਗਰ ਲਾਇਆ ਜਾਂਦਾ, ਤਾਂ ਜੋ ਸੰਗਤ ਗੁਰਬਾਣੀ ਇਤਿਹਾਸ ਨਾਲ ਜੁੜ ਸਕੇ, ਆਪਣੇ ਆਸ਼ੇ ਨਾਲ ਜੁੜ ਸਕੇ, ਤਾਂ ਵੱਧ ਤੋਂ ਵੱਧ ਲਾਭ ਜਿਹੜਾ ਲਿਆ ਜਾ ਸਕੇ।
ਵੀਰੇ, ਜਿਹੜੀ ਤੁਹਾਡੀ ਸੰਸਥਾ ਹੈ, ਸੇਫ ਨਾਂ ਦੇ ਸੰਸਥਾ ਚੱਲਦੀ ਆ, SAF ਉਹਦੇ ਨਾਂ ਤੇ ਸੰਸਥਾ ਚੱਲਦੀ ਹੈ, ਕਿਹੜੇ ਕਿਹੜੇ ਕਾਰਜ ਹੋਰ ਇਹ ਸੰਸਥਾ ਕਰਦੀ ਹੈ?
ਹਾਂਜੀ, SAF INTERNATIONAL ਵੱਲੋਂ ਮੇਨ ਮਿਸ਼ਨ ਸਾਡਾ ਲੋੜਵੰਦ ਬੱਚੇ ਪੜ੍ਹਾਉਣਾ ਆ। ਜਿਹੜੇ ਬੱਚੇ ਨਹੀਂ ਪੜ੍ਹ ਸਕਦੇ ਹੁੰਦੇ, ਉਹ ਸਾਡੇ ਨਾਲ ਸੰਪਰਕ ਕਰਦੇ ਆ ਤੇ ਲਗਭਗ 1650 ਬੱਚਾ ਜਿਹੜਾ ਵਾ ਨਾ ਲੋੜਵੰਦ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ। ਇਸ ਤੋਂ ਬਿਨਾਂ 60 ਦੇ ਕਰੀਬ ਲੋੜਵੰਦਾਂ ਦੇ ਘਰ ਬਣ ਗਏ ਆ, ਵਾਸ਼ਰੂਮ ਬਣਾਏ ਜਾਂਦੇ ਆ। ਸਿੱਖੀ ਅਵੇਅਰਨੈਸ ਫਾਊਂਡੇਸ਼ਨ ਵੱਲੋਂ, SAF INTERNATIONAL ਵੱਲੋਂ ਹੀ ਸਿਕਲੀਗਰ ਸਿੱਖਾਂ ਦਾ ਇੱਕ ਪਿੰਡ ਪਸ਼ੌਰੀ ਆ, ਪੂਰੇ ਪਿੰਡ ਦੇ ਬੱਚਿਆਂ ਨੂੰ ਪੜ੍ਹਾਈ ਦਾ ਪ੍ਰਬੰਧ ਕੀਤਾ। ਜਿੱਥੇ ਜਿੱਥੇ ਉਹਨਾਂ ਇਲਾਕਿਆਂ 'ਚ ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਉੱਥੇ ਪਾਣੀ ਦੇ ਬੋਰ ਕਰਾ ਕੇ ਦਿੱਤੇ ਗਏ ਆ। ਇਸ ਤੋਂ ਬਿਨਾਂ ਗੁਰਮਤਿ ਸੈਂਟਰ ਆਪਣੇ ਬੱਚਿਆਂ ਨੂੰ ਗੁਰਬਾਣੀ, ਇਤਿਹਾਸ, ਗੱਤਕਾ ਤੇ ਗੁਰਮਤਿ ਕਲਾਸਾਂ ਲਾ ਕੇ ਗੁਰਬਾਣੀ ਨਾਲ ਜੋੜਿਆ ਜਾਂਦਾ ਆ। ਤੇ ਸਮੇਂ-ਸਮੇਂ ਤੇ ਜਦੋਂ ਕਿਤੇ ਕੁਦਰਤੀ ਆਫਤਾਂ ਆਉਂਦੀਆਂ ਵਾ, ਉੱਥੇ ਵੀ SAF INTERNATIONAL ਆਪਣਾ ਬਣਦਾ ਵੱਧ ਚੜ੍ਹ ਕੇ ਯੋਗਦਾਨ ਪਾਇਆ ਜਾਂਦਾ ਆ। ਸਾਡਾ ਮਿਸ਼ਨ ਲੋੜਵੰਦਾਂ ਦੀ ਮਦਦ ਕਰਨਾ ਆ ਤੇ ਸੰਗਤ ਦੀ ਸੇਵਾ ਕਰਨਾ ਆ।
ਇੱਥੇ ਬਾਈ ਜੀ ਹੁਣ ਤੁਸੀਂ ਜਿਹੜਾ ਕਿਤਾਬਾਂ ਦਾ ਲੰਗਰ ਲਾਇਆ, ਇੱਥੇ ਜਿਹੜੇ ਬੱਚੇ ਵੀ ਆਉਂਦੇ ਨੇ ਕਿਤਾਬਾਂ ਲੈਣ, ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਨੇ?
ਹਾਂਜੀ, ਛੋਟੇ ਛੋਟੇ ਬੱਚਿਆਂ ਵਾਸਤੇ ਜਿਵੇਂ ਕਹਿ ਲਓ ਕਾਇਦਾ ਲਿਆਂਦੇ ਆ, ਜਿਹੜੇ ਬੱਚੇ ਕਾਇਦੇ ਨਾਲ ਜੁੜ ਸਕਣ, ਆਪਾਂ ਊੜੇ ਆੜੇ ਤੋਂ ਆਰੰਭਤਾ ਕਰ ਸਕਣ ਸਿੱਖਣ ਦੀ। ਕਿਉਂਕਿ ਬੱਚੇ ਮੈਂ ਜਿੱਦਾਂ ਕਿ ਵਿਚਰਦੇ ਹਾਂ ਆਪਾਂ, ਬੱਚੇ ਹੋਰ ਅੰਗਰੇਜ਼ੀ ਵੱਲ ਜ਼ਿਆਦਾ ਲੱਗੇ ਪਏ ਆ, ਪੰਜਾਬੀ ਵੱਲ ਥੋੜ੍ਹੇ ਜਿਹੇ ਘੱਟ ਆ। ਤੇ ਇਸ ਤਰ੍ਹਾਂ ਕੇਸਰ ਗੁਰੂ ਕੀ ਮੋਹਰ ਕਿਤਾਬ ਆ, ਗੁਰਬਾਣੀ ਵਾਲੀਆਂ ਕਿਤਾਬਾਂ ਆ, ਇਤਿਹਾਸ ਦੀਆਂ ਕਿਤਾਬਾਂ ਆ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨਾਲ ਸੰਬੰਧਿਤ ਕਿਤਾਬ ਆ। ਮਤਲਬ ਅਨੇਕਾਂ ਤਰ੍ਹਾਂ ਦੀਆਂ ਬਹੁਤ ਵਧੀਆ ਵਧੀਆ ਕਿਤਾਬਾਂ ਵਾ, ਜਿਨ੍ਹਾਂ ਤੋਂ ਸਾਨੂੰ ਬਹੁਤ ਗਿਆਨ ਮਿਲ ਸਕਦਾ ਆ ਤੇ ਆਪਾਂ ਗੁਰਬਾਣੀ ਇਤਿਹਾਸ ਨਾਲ ਜੁੜ ਕੇ ਆਪਣਾ ਜੀਵਨ ਸਵਾਰ ਸਕਦੇ ਹਾਂ।
ਵੀਰਾ ਜੀ, ਜਿਹੜੀ ਤੁਹਾਡੀ ਇਹ ਸੰਸਥਾ ਹੈ, ਕਿਉਂਕਿ ਕਹਿੰਦੇ ਨੇ ਕਿ ਹਰੇਕ ਸੰਸਥਾ ਚਲਾਉਣ ਲਈ ਮਾਇਆ ਦੀ ਬੜੀ ਜ਼ਰੂਰਤ ਹੁੰਦੀ ਹੈ, ਤਾਂ ਫਿਰ ਉਹ ਜ਼ਰੂਰਤ ਕਿੱਥੋਂ ਪੂਰੀ ਹੁੰਦੀ ਹੈ? ਕਿਸ ਹਿਸਾਬ ਨਾਲ ਜਿਹੜੇ ਡੋਨਰ ਤੁਹਾਡੇ ਤੱਕ ਪਹੁੰਚ ਕਰਦੇ ਆ ਜਾਂ ਕਿਹੜੇ ਹਿਸਾਬ ਨਾਲ ਜਿਹੜੀ ਫੰਡਿੰਗ ਤੁਹਾਡੇ ਕੋਲ ਇਕੱਠੀ ਹੁੰਦੀ ਹੈ?
ਹਾਂਜੀ ਵੀਰ ਜੀ, ਇਹ SAF INTERNATIONAL ਸੰਸਥਾ ਜਿਹੜੀ ਆ, ਉਹ ਉਹਨਾਂ ਨਾਲ ਬਹੁਤ ਸਾਰੇ ਡੋਨਰ ਜੁੜੇ ਆ। ਸਾਡੀ ਵੈਬਸਾਈਟ ਤੇ ਜਾ ਕੇ ਉਹ ਬੱਚੇ ਜਿਹੜੇ ਆ ਉਹ ਅਡੋਪਟ ਕਰਦੇ, ਜਿੱਦਾਂ ਕਹਿ ਲਓ ਸਪਾਂਸਰ ਕਰਦੇ ਆ, ਤੇ ਸੰਗਤ ਸਾਨੂੰ ਦਾਨ ਦਿੰਦੀ ਆ ਤੇ ਉਹ ਤੋਂ ਹੀ ਅਨੇਕਾਂ ਹੀ ਇਹ ਸੇਵਾ ਦੇ ਕਾਰਜ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੇ ਆ। ਤੇ ਸੰਗਤ ਇੱਥੇ ਇੰਡੀਆ ਦੇ ਵਿੱਚ ਵੀ ਸਾਡੇ ਨਾਲ ਬਹੁਤ ਸਹਿਯੋਗ ਕਰਦੀ ਆ ਤੇ ਇਹ ਸਾਰੇ ਪ੍ਰੋਗਰਾਮ ਸੰਗਤ ਦੇ ਹੀ ਆ ਜੀ। ਸੰਗਤ ਹੀ ਤਨ ਮਨ ਧਨ ਨਾਲ ਸੇਵਾ ਕਰਦੀ ਆ ਤੇ ਇਹ ਸੇਵਾ ਦੇ ਕਾਰਜ ਚੱਲਦੇ ਆ।
ਬਾਈ, SAF INTERNATIONAL ਜਿਹੜੀ ਇਹ ਸੰਸਥਾ ਏ, ਕਿੰਨਾ ਕੁ ਵੱਡਾ ਪਰਿਵਾਰ ਹੈ ਇਸ ਦਾ?
SAF INTERNATIONAL ਜੀ, ਸਾਡੇ ਤੇ ਕੁਝ ਹੀ ਵੀਰ ਜਿਹੜੇ ਉਹ ਪੱਕੇ ਮਤਲਬ ਜ਼ਿੰਮੇਵਾਰੀ ਨਾਲ, ਜਿੱਦਾਂ ਕਹਿ ਲਓ ਵੀ ਐਜ ਏ ਸਟਾਫ ਦੇ ਤੌਰ ਤੇ ਕੰਮ ਕਰਦੇ ਆ, ਪਰ ਬਹੁਤ ਜ਼ਿਆਦਾ ਵਲੰਟੀਅਰ ਸਾਡੇ ਨਾਲ ਜੁੜੇ ਆ, ਸਾਡਾ ਕੰਮ ਦੇਖਦੇ ਆ, ਉਹਨਾਂ ਦੀ ਪਿਆਰ ਭਾਵਨਾ ਹੁੰਦੀ ਆ ਵੀ ਅਸੀਂ ਵੀ ਜੇ ਇਹ ਸੇਵਾ ਕਰ ਰਹੇ ਆ ਤੇ ਆਪਣਾ ਬਣਦਾ ਯੋਗਦਾਨ ਸਹਿਯੋਗ ਕਰੀਏ। ਸਾਡੇ ਨਾਲ ਬਹੁਤ ਸਾਰੇ ਵੀਰ ਨਿਸ਼ਕਾਮ ਸੇਵਕ ਆ, ਸੇਵਾਦਾਰ ਆ, ਉਹ ਸਾਡੇ ਨਾਲ ਜੁੜ ਕੇ ਸੇਵਾ ਕਰਦੇ ਆ, ਆਪੋ ਆਪਣੇ ਇਲਾਕਿਆਂ ਦੇ ਵਿੱਚ ਡਟ ਕੇ ਸਾਥ ਦਿੰਦੇ ਆ ਤੇ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਕਰ ਚੱਲੀ ਦਾ।
ਬਾਈ ਜੀ, ਜੇ ਤੁਹਾਡੀ ਸੰਸਥਾ ਦੇ ਨਾਲ ਕਿਸੇ ਨੇ ਜੁੜਨਾ, ਕਿਸੇ ਨੇ ਦਾਨ ਦੇਣਾ, ਉਹ ਕਿਵੇਂ ਦੇ ਸਕਦਾ, ਉਹ ਤੇ ਜ਼ਰੂਰ ਚਾਹੁੰਦਾ।
ਹਾਂਜੀ ਵੀਰ ਜੀ, ਸਾਡੇ ਨਾਲ ਜੁੜਨ ਵਾਸਤੇ ਸਾਡਾ ਇੱਥੇ ਲੁਧਿਆਣੇ ਆਫਿਸ ਵਾ ਤੇ ਇਸ ਤੋਂ ਬਿਨਾਂ
safinternational.org, ਹਾਂਜੀ, @safinternational.org, ਇਹ ਵੈਬਸਾਈਟ ਦੇ ਉੱਤੇ ਸਾਡੀ ਸੰਸਥਾ ਦੀ ਸਾਰੀ ਡਿਟੇਲ ਹੈਗੀ ਆ। ਜੇ ਕਿਸੇ ਨੇ ਕੋਈ ਡੋਨੇਟ ਕਰਨਾ, ਕੋਈ ਦਾਨ ਦੇਣਾ, ਉਹਦੇ ਤੇ ਆਨਲਾਈਨ ਦਾਨ ਦਿੱਤਾ ਜਾਂਦਾ, ਜਾਂ ਸਾਡੇ ਨਾਲ ਸੰਪਰਕ ਕਰਨਾ ਤਾਂ ਉਹਦੇ ਥਰੂ ਸਾਡੇ ਨਾਲ ਸੰਪਰਕ ਵੀ ਹੋਊ।
ਵੀਰੇ ਜੀ, ਜਿਵੇਂ ਨੌਜਵਾਨੀ ਆ, ਨੌਜਵਾਨੀ ਬਾਹਰ ਦਾ ਰੁੱਖ ਬਹੁਤ ਕਰਦੀ ਹੈ, ਇੱਥੇ ਰਹਿ ਕੇ ਕੰਮ ਬਹੁਤ ਘੱਟ ਕਰਦੇ ਨੇ, ਪਰ ਤੁਸੀਂ ਇੱਥੇ ਕੰਮ ਦੇ ਨਾਲ ਨਾਲ ਸੇਵਾ ਵੀ ਕਰਨ ਲੱਗੇ ਹੋ।
ਇਹ ਤਾਂ ਹੈ, ਜਿਵੇਂ ਤੁਸੀਂ ਪਹਿਲਾਂ ਗੱਲ ਕਰਦੇ ਸੀਗੇ ਵੀ ਇਹ ਆਪਣੀ ਜਿਹੜੀ ਧਰਤੀ ਆ ਪੰਜਾਬ ਦੀ, ਚੱਪਾ ਚੱਪਾ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਆ ਨਾ। ਇੰਨੀ ਸੋਹਣੀ ਧਰਤੀ ਜਿੱਥੇ ਸਾਰੇ ਕਿਸਮ ਦਾ ਅਨਾਜ, ਪਾਣੀ ਸੋਹਣਾ, ਹਵਾ, ਸਾਰਾ ਕੁਝ ਇੱਥੇ ਵਧੀਆ। ਇਹਨੂੰ ਛੱਡ ਕੇ ਵਿਦੇਸ਼ ਜਾਣਾ ਘੱਟੋ ਘੱਟ ਹੁਣ ਮੋੜਾ ਪੈ ਚੁੱਕਿਆ। ਇਹ ਗੱਲ ਨੂੰ ਹੁਣ ਨੌਜਵਾਨੀ ਸਮਝ ਚੁੱਕੀ ਆ ਤੇ ਸਾਡੀ ਪੀੜ੍ਹੀ ਦੇ ਵਿੱਚ ਤਾਂ ਕਾਫੀ ਜ਼ਿਆਦਾ ਘੱਟ ਗਏ ਇੱਥੇ। ਜਿਹੜੇ ਨਵੇਂ ਬੱਚੇ ਆ, ਹੁਣ ਕੁਝ ਵਿਦੇਸ਼ ਨੇ ਵੀ ਦੇਸ਼ਾਂ ਨੇ ਸਖਤ ਕਰਤੇ ਰੂਲ ਆਪਦੇ, ਤੇ ਪਰ ਹੁਣ ਮੋੜਾ ਪੈ ਚੁੱਕਿਆ ਜੀ, ਕਾਫੀ ਮੋੜਾ ਪੈ ਚੁੱਕਿਆ।
ਤੁਹਾਨੂੰ ਦੇਖ ਕੇ, ਕਿਉਂਕਿ ਸਾਬਤ ਸੂਰਤ ਸਿੱਖ ਹੋ ਹਨਾ, ਤੁਹਾਨੂੰ ਦੇਖ ਕੇ ਕਿੰਨੇ ਕੁ ਜਿਹੜੇ ਇਸ ਸੰਸਥਾ ਦੇ ਨਾਲ ਨੌਜਵਾਨ ਜੁੜਦੇ ਆ ਕਿ ਬਾਈ ਮੈਂ ਵੀ ਜੁੜਨਾ?
ਕਾਫੀ ਵਲੰਟੀਅਰ ਹੈਗੇ ਨੇ ਜੀ ਸਾਡੇ ਨਾਲ, ਨੌਜਵਾਨ ਜ਼ਿਆਦਾ ਨੇ ਤੇ ਲੜਕੇ ਵੀ ਹੈਗੀਆਂ, ਲੜਕੀਆਂ ਵੀ ਹੈਗੀਆਂ। ਜਿੱਦਾਂ ਕਿ ਕੋਈ ਫਲੱਡ ਵਗੈਰਾ ਕੁਦਰਤੀ ਆਫਤ ਆਉਂਦੀ ਆ, ਅਸੀਂ ਜਾਣਾ ਤਾਂ ਉਹ ਮੈਨ ਪਾਵਰ ਤੋਂ ਬਿਨਾਂ ਨਹੀਂ ਹੁੰਦਾ, ਤੇ ਉਹਦੇ ਲਈ ਜਦੋਂ ਕਿਸੇ ਨੂੰ ਵੀ ਇੱਕ ਆਵਾਜ਼ ਮਾਰੀ ਦੀ ਆ ਤਾਂ ਹਰੇਕ ਤਿਆਰ ਬਰ ਤਿਆਰ ਹੁੰਦਾ ਸਾਡੇ ਨਾਲ ਜਾਣ ਲਈ।
ਕਿੰਨਾ ਕੁ ਸਾਥ ਜਿਹੜਾ ਸੰਗਤ ਦੇ ਵੱਲੋਂ ਤੁਹਾਨੂੰ ਮਿਲਦਾ, ਮਾਇਆ ਦੇ ਵਜੋਂ ਵੀ ਜਾਂ ਦੂਜੇ ਦੁਨਿਆਵੀ ਸਾਥ ਦੇ ਵੱਲੋਂ?
ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਜ਼ਿਆਦਾ ਸਾਥ ਸਹਿਯੋਗ ਸੰਗਤ ਦੇ ਰਹੀ ਹੈ, ਕਿਉਂਕਿ ਜਿਵੇਂ ਭਾਈ ਸਾਹਿਬ ਨੇ ਪਹਿਲਾਂ ਦੱਸਿਆ ਵੀ ਮੈਂ ਸੰਗਤ ਦੇ ਸਹਿਯੋਗ ਦੇ ਨਾਲ ਤੋਂ ਬਿਨਾਂ ਇਹ ਜਿਹੜੇ ਕਾਰਜ ਨੇ ਸੰਭਵ ਨਹੀਂ ਹੈਗੇ। ਮਾਇਕ ਸਹਾਇਤਾ ਵੀ ਜ਼ਰੂਰੀ ਆ, ਮੈਨ ਪਾਵਰ ਵੀ ਜ਼ਰੂਰੀ ਆ, ਦੋਨੋਂ ਚੀਜ਼ਾਂ ਦਾ ਸੁਮੇਲ ਹੋ ਕੇ ਹੀ ਕੋਈ ਵੀ ਸੇਵਾ ਕਾਰਜ ਹੋ ਸਕਦੇ ਆ ਜੀ।
ਇਹ ਕਿੰਨੇ ਦਿਨ ਜਿਹੜਾ ਇੱਥੇ ਲੰਗਰ ਚੱਲਦਾ, ਕਿੰਨੀ ਦੇਰ ਤੱਕ ਚੱਲਣਾ ਹੈ?
ਹਾਂਜੀ ਵੀਰ ਜੀ, ਇੱਥੇ ਅਸੀਂ ਕੱਲ 24 ਤਰੀਕ ਨੂੰ ਆ ਗਏ ਸੀਗੇ। ਇਹ ਸਭਾ ਦੇ ਤਿੰਨੇ ਦਿਨ ਲਾ ਕੇ ਨਗਰ ਕੀਰਤਨ ਤੋਂ ਬਾਅਦ ਅਸੀਂ ਸਮਾਪਤੀ ਕਰ ਦੇਣੀ ਹੈ ਜੀ।
ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਇਤਿਹਾਸ ਦਾ ਲੰਗਰ, ਕਿਤਾਬਾਂ ਦਾ ਲੰਗਰ, ਜਿੱਥੇ ਨਵੀਂ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਿੱਖ ਇਤਿਹਾਸ ਦੀ ਜਾਣਕਾਰੀ ਦੇਣ ਦੇ ਲਈ ਜਿਹੜਾ ਇਸ ਸੰਸਥਾ ਦੇ ਵੱਲੋਂ ਕਿਤਾਬਾਂ ਦਾ ਲੰਗਰ ਲਾਇਆ ਜਾ ਰਿਹਾ। ਸੋ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ।